ਕਾਰੋਬਾਰੀਆਂ ਨੂੰ ਲਗਾਤਾਰ ਵਿਦੇਸ਼ੀ ਨੰਬਰਾਂ ਤੋਂ ਕਾਲ ਕੀਤੀ ਜਾਂਦੀ ਹੈ। ਕਾਲ ਕਰਕੇ ਕਈ ਕਰੋੜਾਂ ਰੁਪਏ ਦੀ ਜਿਹੜੀ ਹੈ ਫਿਰੌਤੀ ਮੰਗੀ ਜਾਂਦੀ ਹੈ। ਇਸੀ ਕੇਸ ਨੂੰ ਹੱਲ ਕਰਦੇ ਹੋਏ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਵਾਲਾ ਵਿਅਕਤੀ ਦੱਸਿਆ ਜਾ ਰਿਹਾ ਹੈ ਕੌਣ ਹੈ, ਇਸੀ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੈ ADCP city 2 Aditya. Aditya, ਕੀ ਹੈ ਪੂਰਾ ਮਾਮਲਾ?
ਆ ਮਾਮਲਾ ਹੈਗਾ ਕਿ ਜੀ ਸ਼ਹਿਰ ਦੇ ਇੱਕ ਕਾਰੋਬਾਰੀ ਨੇ ਥ੍ਰੈਟ ਕਾਲ ਆਈ ਸੀ, ਲੰਡਾ ਹਰੀਕੇ ਦੇ ਨਾਮ ਤੋਂ ਜਿਹੜਾ ਹੈਗਾ ਕਾਲ ਕੀਤਾ ਸੀਗਾ ਔਰ ਜਿਹੜਾ ਬੰਦਾ ਨੇ ਕਾਲ ਕੀਤਾ ਸੀ, ਅਸੀਂ ਬੰਦੇ ਨੇ ਸਾਨੂੰ ਇਨਫੋਰਮ ਕੀਤਾ। ਅਸੀਂ ਜਿਹੜਾ PS ਸਦਰ 'ਚ ਇੱਕ FIR ਜਿਹੜੀ ਹੈਗੀ ਉਹ ਦਰਜ ਕੀਤੀ ਹੈ ਅੰਡਰ ਸੈਕਸ਼ਨ 386, 506। ਅਸੀਂ ਇਹਦਾ ਟੈਕਨੀਕਲੀ ਥੋੜ੍ਹਾ ਇਨਵੈਸਟੀਗੇਟ ਕੀਤਾ ਪੂਰਾ ਕੇਸ ਨੂੰ। ਉਹ ਕੇਸ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਜਿਹੜਾ ਪਾਇਆ ਕਿ ਜਿਹੜਾ ਇਹਦੇ ਅਮਨਜੋਤ ਔਰ ਮੱਖਣ ਸਿੰਘ, ਇਹਨਾਂ ਤੋਂ ਦੋ ਬੰਦਿਆਂ ਦਾ ਇਨਵੋਲਵਮੈਂਟ ਹੈਗਾ। ਅਮਨਜੋਤ ਸਿੰਘ ਬੇਸਿਕਲੀ UK ਰਹਿੰਦਾ ਹੈਗਾ, ਬੇਸਿਕਲੀ ਹੁਸ਼ਿਆਰਪੁਰ ਦੇ ਹੈਗੇ, ਮੱਖਣ ਦਾ ਬੇਟਾ ਹੈਗਾ। ਤੋ ਉਹਨਾਂ ਦਾ ਇਨਵੋਲਵਮੈਂਟ ਆਇਆ, ਇਹਨਾਂ ਨੂੰ ਅਸੀਂ ਜਿਹੜਾ ਮੱਖਣ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਅਸੀਂ ਜਿਹੜਾ ਹੈਗਾ ਬਾਕੀ ਅਸੀਂ ਟੈਕਨੀਕਲੀ ਵੀ ਅਸੀਂ ਦੇਖ ਰਹੇ ਹੈਗੇ ਕਿ ਇਹਦਾ ਹੋਰ ਕਿਤੇ ਇਨਵੋਲਵਮੈਂਟ ਹੈਗਾ, ਉਹ ਬਾਕੀ ਇਹਦੇ 'ਚ ਕੀ ਹੈ, ਅਸੀਂ ਬਾਕੀ ਜਿਹੜਾ ਹੈਗਾ ਜਿਹੜਾ ਇਨਵੈਸਟੀਗੇਟ ਅਸੀਂ ਕਰ ਰਹੇ ਹੈਗੇ।
ਹਾਂ, ਜਿਹੜੇ ਕਾਰੋਬਾਰੀ ਨੂੰ ਫੋਨ ਕੀਤਾ ਸੀਗਾ, ਉਹ ਕਾਰੋਬਾਰੀਆਂ ਦਾ ਕੰਮ ਕੀ ਹੈ ਔਰ ਕਿੰਨੇ ਰੁਪਏ ਦੀ ਫਿਰੌਤੀ ਮੰਗੀ ਗਈ ਸੀ?
ਨਹੀਂ, ਜਿਹੜਾ ਕਾਰੋਬਾਰੀ ਬੇਸਿਕਲੀ ਉਹ ਬੇਸਿਕਲੀ ਆੜ੍ਹਤੀਆ ਜਿਹੜਾ ਹੈਗਾ, ਆੜ੍ਹਤ ਹੈ, ਉਹਦੇ ਤੋਂ ਰਿਲੇਟਡ ਹੈਗਾ ਔਰ ਉਹਨਾਂ ਨੂੰ 2 ਕਰੋੜ ਦੀ ਜਿਹੜੀ ਫਿਰੌਤੀ ਮੰਗੀ ਗਈ ਸੀ।
ਇਹਨਾਂ ਦੇ ਹੋਰ ਵੀ ਲੋਕ ਸੰਪਰਕ 'ਚ ਸੀਗੇ?
ਨਹੀਂ, ਦੇਖੋ ਆ ਜਿਹੜਾ ਹੈਗਾ ਕਿ ਸੰਪਰਕ ਹੈ, ਉਹ ਸੰਪਰਕ ਤਾਂ ਅਸੀਂ ਐਜ਼ ਆਫ now investigate ਕਰ ਰਹੇ ਜੀ।
ਹਾਂ, ਜਿਹੜਾ ਵਿਅਕਤੀ ਵਿਦੇਸ਼ 'ਚ ਬੈਠਾ ਹੈਗਾ, ਉਹ ਇੰਡੀਆ ਕਦੋਂ ਆਇਆ ਸੀ?
ਨਹੀਂ, ਜਿਹੜਾ ਵਿਦੇਸ਼ ਵਾਲਾ ਬੰਦਾ ਉਹ 2 ਸਾਲ ਪਹਿਲਾਂ ਇੰਡੀਆ ਤੋਂ ਚਲਾ ਗਿਆ ਸੀ, ਉਹ ਹਲੇ ਤੱਕ UK ਹੀ ਹੈ। ਐਜ਼ ਆਫ now ਉਹ UK 'ਚ ਬੈਠਾ ਹੈਗਾ। ਹਾਂਜੀ।
ਕਿਸ ਬੇਸ ਦੇ ਉੱਤੇ UK ਗਿਆ ਸੀਗਾ?
ਨਹੀਂ, ਉਹ ਤਾਂ ਜਿਹੜਾ ਹੈਗਾ ਪ੍ਰੋਪਰ ਵੀਜ਼ਾ ਦੇ ਥਰੂ, ਜਿਹੜਾ ਫਾਰਮਲ ਚੈਨਲ ਹੈ ਵੀਜ਼ੇ ਦੇ, ਉਹਦੇ ਥਰੂ ਗਿਆ ਹੈਗਾ ਜੀ।
ਇਹ ਮੰਨ ਕੇ ਚੱਲੀਏ ਕਿ ਈਜ਼ੀ ਮਨੀ ਕਮਾਉਣ ਵਾਸਤੇ ਇਹ ਜਿਹੜੀ ਕੰਮ ਕੀਤੇ ਜਾ ਰਹੇ ਨੇ?
ਆ ਤੁਸੀਂ ਦੇਖ ਹੀ ਰਹੇ ਹੈਗੇ ਕਿ ਆ ਈਜ਼ੀ ਮਨੀ ਇੱਕ ਹੈਗਾ ਕਿ ਲੋਕਾਂ ਨੂੰ ਡਰਾ ਧਮਕਾ ਕੇ ਜਿਹੜਾ ਹੈਗਾ ਮਨੀ ਐਕਸਟੋਰਟ ਕਰਨ ਦਾ ਇੱਕ ਨਵਾਂ ਜਿਹੜਾ ਮੋਡਸ ਆਪਰੈਂਡੀ ਜਿਹੜਾ ਹੈਗਾ ਹੈ। ਇਸ ਲਈ ਮੈਂ ਤੁਹਾਡੇ ਰਾਹੀਂ ਵੀ ਸਾਰੇ ਜਿਹੜੇ ਹੈਗੇ ਜਲੰਧਰ ਵਾਸੀਆਂ ਨੂੰ ਵੀ ਇਸ ਚੀਜ਼ ਦਾ ਸੁਨੇਹਾ ਦੇਣਾ ਚਾਹੁੰਦਾ ਕਿ ਵੀ ਇਸ ਤਰੀਕੇ ਦੀ ਕੋਈ ਵੀ ਅਗਰ ਕੋਲ ਆਏ ਤਾਂ ਇਮੀਡੀਏਟਲੀ ਜਿਹੜਾ PGDRS portal ਹੈ, 112 ਹੈ, ਈਮੇਲ ਰਾਹੀਂ ਜਾਂ ਜਿਹੜੇ ਇਨ ਪਰਸਨ ਵੀ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ। ਅਸੀਂ ਫਿਰ ਇਹਨੂੰ ਜਿਹੜਾ ਹੈਗਾ ਪ੍ਰੋਪਰਲੀ ਜਿਹੜਾ ਹੈਗਾ ਅਸੀਂ ਟਰੇਸ ਕਰ ਲਵਾਂਗੇ।
ਜਿਹੜਾ 2 ਕਰੋੜ ਰੁਪਇਆ ਮੰਗਿਆ ਸੀ, 2 ਕਰੋੜ ਰੁਪਇਆ ਇਹਨਾਂ ਨੇ ਦੱਸਿਆ ਸੀ ਕਦੋਂ ਦੇਣਾ, ਕਿੰਨੇ ਘੰਟੇ ਬਾਅਦ ਦੇਣਾ, ਕਿੱਥੇ ਦੇਣਾ?
ਨਹੀਂ, ਨਹੀਂ ਜੀ, ਇਸ ਚੀਜ਼ ਦੀ ਕੋਈ ਗੱਲ ਸਾਹਮਣੇ ਹਾਲੇ ਤੱਕ ਨਹੀਂ ਹੈ ਜੀ।
ਹਾਂ, ਫਿਲਹਾਲ ਇੱਕ ਵਿਅਕਤੀ ਨੂੰ ਇਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।